ਫਗਵਾੜਾ ਦੀ ਸਮਾਜ ਸੇਵੀ ਸੰਸਥਾ ਸਰਬ ਨੌਜਵਾਨ ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਦੀ ਅਗਵਾਈ ਵਿੱਚ ਇੱਕ ਜ਼ਰੂਰਤਮੰਦ ਮਹਿਲਾ ਦੀ ਅੱਖਾਂ ਦਾ ਆਪਰੇਸ਼ਨ ਕਰਵਾਇਆ ਗਿਆ। ਇਸ ਮੌਕੇ ਤੇ ਸੰਸਥਾ ਦੇ ਪ੍ਰਧਾਨ ਸੁਖਵਿੰਦਰ ਸਿੰਘ, ਸਮਾਜ ਸੇਵਕ ਹਰਜਿੰਦਰ ਗੋਗਨਾ, ਸਮਾਜ ਸੇਵਕ ਜਤਿੰਦਰ ਸਿੰਘ ਕੁੰਦੀ, ਬਿਜਲੀ ਬੋਰਡ ਫਗਵਾੜਾ ਦੇ ਐਕਸੀਨ ਅਮਰਵੀਰ ਸਿੰਘ, ਡੀਐਸਪੀ ਜਸਬੀਰ ਸਿੰਘ, ਐਸਐਚਓ ਥਾਣਾ ਸਿਟੀ ਅਮਨਦੀਪ ਨਾਰ ਵਿਸ਼ੇਸ਼ ਤੌਰ ਤੇ ਸ਼ਾਮਿਲ ਸਨ। NDTV Punjab ਨਿਊਜ਼ ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਸ਼ੋਭ ਹੋ ਨਾ ਸ਼ੋਭ ਅੱਗੇ ਨਾ ਆਓ ਯਾਰ। ਉਧਰ ਆਓ। ਆਓ ਜੀ ਅੱਗੇ। ਇੱਧਰ ਦੋ ਘੁਮਾ ਦਿਓ ਫੇਰ ਬਣਾਇਓ। ਉਹ ਫੇਰ ਬਣਾਓ।
ਸਮਾਜ ਸੇਵਾ ਦੇ ਪ੍ਰੋਜੈਕਟ ਕਿਸੇ ਵੀ ਸਮਾਜ ਸੇਵੀ ਸੰਸਥਾ ਦੀ ਪਹਿਚਾਣ ਹੁੰਦੇ ਹਨ ਔਰ ਪਿਛਲੇ ਪੈਂਤੀ ਸਾਲਾਂ ਤੋਂ ਸਮਾਜ ਸੇਵਾ ਦੇ ਵਿੱਚ ਸੰਮਿਲਿਤ ਸਰਬ ਨੌਜਵਾਨ ਸਭਾ ਵੱਲੋਂ ਸਾਡਾ ਇਹ ਸੇਵਾ ਦਾ ਪ੍ਰੋਜੈਕਟ, ਜਿਸ ਦੇ ਵਿੱਚ ਅਸੀਂ ਅਲਾਇੰਸ ਇੰਟਰਨੈਸ਼ਨਲ ਦੇ ਡਾਇਰੈਕਟਰ ਜਤਿੰਦਰ ਸਿੰਘ ਜੀ ਕੁੰਦੀ ਸਾਹਿਬ ਜੀ ਦੀ ਪ੍ਰੇਰਣਾ ਅਤੇ ਉਹਨਾਂ ਦੇ ਸਹਿਯੋਗ ਸਦਕਾ ਹਰ ਮਹੀਨੇ ਦੋ ਜਾਂ ਤਿੰਨ ਅੱਖਾਂ ਦੇ ਆਪਰੇਸ਼ਨ ਕੈਂਪ ਜਿਹੜੇ ਆ, ਜਿਹੜੇ ਜ਼ਰੂਰਤਮੰਦ ਆ, ਉਹਨਾਂ ਦੇ ਅਸੀਂ ਕਰਾਉਂਦੇ ਆ। ਔਰ ਇਹ ਡਾਕਟਰ ਤੁਸ਼ਾਰ ਜੀ ਦੀ ਮਦਦ ਦੇ ਨਾਲ ਅੱਜ ਵੀ ਇੱਕ ਆਪਰੇਸ਼ਨ ਜਿਹੜਾ ਗ੍ਰੇਟਰ ਕੈਲਾਸ਼ ਦੀ ਜਿਹੜੀ ਮਾਤਾ ਜੀ, ਉਹਨਾਂ ਦਾ ਆਪਰੇਸ਼ਨ ਜਿਹੜਾ ਹੋਇਆ ਵਾ। ਸਮੂਹ ਮੈਂਬਰ ਸਾਹਿਬਾਨ, ਡੀਐਸਪੀ ਜਸਵੀਰ ਸਿੰਘ ਜੀ, ਅਮਰਪ੍ਰੀਤ ਸਿੰਘ ਜੀ, ਸਾਡੇ ਮਾਨਯੋਗ ਐਕਸੀਅਨ ਸਾਹਿਬ ਔਰ ਐਸਐਚਓ ਸਿਟੀ ਅਮਨਦੀਪ ਨਾਹਰ ਜੀ, ਸਭ ਮੈਂਬਰ ਆਏ ਆ ਔਰ ਸ਼ੁਭ ਕਾਮਨਾ ਜਿਹੜੀਆਂ ਉਸ ਮਾਤਾ ਨੂੰ ਦਿੱਤੀਆਂ ਤਾਂ ਕਿ ਉਹ ਆਪਣਾ ਇਹ ਜਿਹੜਾ ਸਮਾਜ ਸੇਵਾ ਦਾ ਪ੍ਰੋਜੈਕਟ ਹੈ, ਜਿੱਥੇ ਸਰਬ ਨੌਜਵਾਨ ਸਭਾ ਨੂੰ ਉਹਨਾਂ ਨੇ ਇੱਕ ਪ੍ਰਕਾਰ ਦਾ ਆਸ਼ੀਰਵਾਦ ਹੈ, ਇਹ ਸਹਿਯੋਗ ਹੈ ਜਿਹੜਾ, ਤੇ ਦੂਸਰਾ ਅਸੀਂ ਸ਼ੁਭ ਕਾਮਨਾਵਾਂ ਉਸ ਮਾਤਾ ਨੂੰ ਵੀ ਦਿੱਤੀਆਂ ਕਿ ਉਹ ਸਿਹਤਮੰਦ ਜ਼ਿੰਦਗੀ ਜਿਹੜਾ ਵਾ ਉਹ ਜੀ ਸਕਣ।
ਫਗਵਾੜਾ ਵਾਸੀਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਰਬ ਨੌਜਵਾਨ ਸਭਾ ਜੋ ਕਿ ਫਗਵਾੜਾ ਵਾਸੀਆਂ ਤੇ ਆਸ-ਪਾਸ ਜਿਹੜੇ ਲੋਕ ਹੈਗੇ ਨੇ, ਉਹਨਾਂ ਦੀ ਸੇਵਾ ਲਈ ਹਮੇਸ਼ਾ ਤਤਪਰ ਰਹੇ ਨੇ ਤੇ ਬਹੁਤ ਸਾਰੇ ਸੇ ਲੋਕ ਭਲਾਈ ਦੇ ਕੰਮ ਕਰਦੇ ਹਨ। ਉਸੇ ਲੋਕ ਭਲਾਈ ਦੇ ਕੰਮਾਂ ਵਿੱਚ ਅੱਜ ਇਹਨਾਂ ਨੇ ਇੱਕ ਲੋੜਵੰਦ ਆਪਣਾ ਵਿਅਕਤੀ ਦੀ ਜਿਹੜੀ ਉਹਨਾਂ ਦੀ ਅੱਖਾਂ ਦਾ ਆਪਰੇਸ਼ਨ ਕਰਵਾਇਆ ਹੈਗਾ, ਜਿਹੜਾ ਡਾਕਟਰ ਤੁਸ਼ਾਰ ਜੀ ਵੱਲੋਂ ਕੀਤਾ ਗਿਆ ਹੈਗਾ। ਇਹਨਾਂ ਦਾ ਕਲੀਨਿਕ ਮਾਡਲ ਟਾਊਨ ਫਗਵਾੜੇ ਵਿੱਚ ਹੈਗਾ ਅਤੇ ਇਹਨਾਂ ਵੱਲੋਂ ਹੋਰ ਵੀ ਹਰ ਮਹੀਨੇ ਜਿਹੜੇ ਘੱਟੋ ਘੱਟ ਦੋ ਜਾਂ ਤਿੰਨ ਆਪਰੇਸ਼ਨ ਕੀਤੇ ਜਾਂਦੇ ਹਨ ਅਤੇ ਸਰਬ ਨੌਜਵਾਨ ਸਭਾ ਦੇ ਨਾਲ ਰਲ ਕੇ ਇਹ ਜਿਹੜਾ ਭਲਾਈ ਦਾ ਕੰਮ ਕੀਤਾ ਜਾ ਰਿਹਾ। ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹੈਗਾ ਅਤੇ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਹੈਗਾ ਕਿ ਇਹ ਜਿਹੇ ਭਲਾਈ ਦੇ ਕੰਮ ਇਹ ਅੱਗੇ ਵੀ ਭਵਿੱਖ 'ਚ ਕਰਦੇ ਰਹਿਣ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਰਬ ਨੌਜਵਾਨ ਸਭਾ ਵੱਲੋਂ ਹਰ ਮਹੀਨੇ ਜ਼ਰੂਰਤਮੰਦ ਕੋਈ ਵੀ ਜਿਹਨਾਂ ਨੂੰ ਅੱਖਾਂ ਦੀ ਪ੍ਰੋਬਲਮ ਹੁੰਦੀ ਹੈ, ਉਹਨਾਂ ਦੇ ਅੱਖਾਂ ਦਾ ਆਪਰੇਸ਼ਨ ਕਰਵਾਇਆ ਜਾਂਦਾ ਹੈ, ਜੋ ਅੱਜ ਵੀ ਇਹਨਾਂ ਨੇ ਇੱਕ ਗ੍ਰੇਟਰ ਕੈਲਾਸ਼ ਤੋਂ ਮਾਤਾ ਜੀ ਦਾ ਆਪਰੇਸ਼ਨ ਕਰਵਾਇਆ ਹੈ ਅਤੇ ਇਸ ਮੌਕੇ 'ਤੇ ਅਸੀਂ ਵੀ ਆਏ ਹਾਂ ਅਤੇ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਜਿਹਨਾਂ ਇਹਨਾਂ ਨੇ ਸਾਨੂੰ ਇੱਥੇ ਬੁਲਾਇਆ ਅਤੇ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਇਹ ਲੋਕਾਂ ਦੀ ਸੇਵਾ ਕਰਦੇ ਰਹਿਣ। Thank you.